ਕਿ ਤੁਸੀਂ ਕਮੈਂਟਾਂ 'ਚ ਗਾਲਾਂ ਲਿਖ ਕੇ ਦਿਖਾਓ ਤੇ ਤੁਹਾਨੂੰ ਚੁਕਾ ਦਾਂਗੇ। ਹੁਣ ਕਿਸੇ ਵੀ ਕਮੈਂਟਾਂ 'ਚ ਗਾਲਾਂ ਲਿਖੋ।
ਅੱਛਾ, ਥੋੜਾ ਜਿਹਾ ਥੋੜਾ ਜਿਹਾ ਵਕੀਲ ਸਾਹਿਬ, ਅਗਰ ਮੰਨ ਲਓ ਕੋਈ ਬੰਦਾ ਕਮੈਂਟ ਦੇ ਵਿੱਚ ਗਾਲ ਕੱਢਦਾ ਹੈ, ਉਸ ਨੂੰ ਤੁਸੀਂ ਨੋਟਿਸ ਭੇਜਣਾ, ਮੰਨ ਲਓ ਆਹ ਵੀਡੀਓ ਦੇ ਥੱਲੇ ਕਿਸੇ ਨੇ ਗਾਲ ਕੱਢ,
ਹਾਂਜੀ, ਨਾ ਨਾ ਪਰਚਾ ਕਰਾਉਣਾ, ਨੋਟਿਸ ਕਿਉਂ ਭੇਜਣਾ, ਆਪਾਂ ਤਰਲਾ ਕਿਉਂ ਕੱਢਣਾ ਉਹਦਾ?
ਅੱਛਾ, ਪਰਚਾ, ਖਰਚਾ ਕੀ ਆਊਗਾ ਤੁਹਾਡਾ?
ਸਿੱਧਾ ਪਰਚਾ ਕਰਾਵਾਂਗੇ। ਯੈਸ। ਮੇਰਾ ਖਰਚਾ ਇੱਕ ਐਪਲੀਕੇਸ਼ਨ ਲਿਖਣੀ ਹੈ ਤੇ ਥਾਣੇ ਦੇ ਦੇਣੀ ਹੈ।
ਹਾਂ, ਬਸ,
ਉਸ ਤੋਂ ਬਾਅਦ ਜੇ ਪੁਲਿਸ ਨੇ ਕੰਮ ਨਾ ਕੀਤਾ, ਇੱਕ ਸੌ ਛਪੰਜਾ ਤਿੰਨ ਮੈਂ ਪੁਲਿਸ ਤੱਕ ਲੈਣੀ ਹੈ।
ਓਕੇ,
ਹਾਈ ਕੋਰਟ ਮੈਂ ਕੇਸ ਪਾ ਦੇਣਾ, ਮੇਰੇ ਕਿਹੜੇ ਪੈਸੇ ਲੱਗਣੇ? ਮੇਰੇ ਤੇ ਮੁੰਸ਼ੀ ਨੇ ਟਿਕਟਾਂ ਲਾ ਦੇਣੀਆਂ ਵਿਚਾਰੇ ਨੇ।
ਬਸ ਫ੍ਰੀ ਆਫ ਕੋਸਟ।
ਮੈਂ ਪਬਲਿਕ ਨੂੰ ਤਰੀਕਾ ਸਮਝਾਉਣਾ, ਜੇ ਕਿਸੇ ਦੇ ਕਮੈਂਟਾਂ 'ਚ ਕਿਸੇ ਨੇ ਗਾਲਾਂ ਕੱਢੀਆਂ, ਉਹਦਾ ਸਕਰੀਨਸ਼ਾਟ ਲਵੋ, ਉਹਦਾ ਵੀਡੀਓ ਡਾਊਨਲੋਡ ਕਰ ਲਓ, ਉਹ ਵਾਲੇ ਉਹਨੂੰ ਡਾਊਨਲੋਡ ਕਰਕੇ ਇੱਕ ਸਰਟੀਫਿਕੇਟ ਦੇਣਾ ਹੁੰਦਾ ਤੇ ਨਾਲ ਪੁਲਿਸ ਨੂੰ ਤੁਸੀਂ ਉਹ ਐਪਲੀਕੇਸ਼ਨ ਦੇ ਦੇਣੀ ਹੈ, ਐਸ ਆਈਡੀ ਤੋਂ ਐਸ ਬੰਦੇ ਨੇ ਆ ਗਾਲਾਂ ਕੱਢੀਆਂ, ਕਿਰਪਾ ਕਰਕੇ ਤੇ ਗੰਦੀਆਂ ਗਾਲਾਂ ਕੱਢਣ ਦਾ ਪਬਲਿਕ ਟ੍ਰੈਂਕੁਇਲਿਟੀ ਨੂੰ ਉਹਨੇ ਨੁਕਸਾਨ ਪਹੁੰਚਾਇਆ, ਪਲੱਸ ਇਹ ਜਿਹੜੀ ਗੰਦ ਬੋਲਣ ਦਾ, ਤੇ ਭਾਵੇਂ ਤਿੰਨ ਸੌ ਤੇਈ ਦਾ ਪਰਚਾ ਹੁੰਦਾ ਉਹ ਕਰ ਦਿਓ, ਇੱਕ ਵਾਰੀ ਤੇ ਪੱਕੀ ਲਾਈਨ 'ਚ ਫੜ ਲੂ ਤੇ ਸਜ਼ਾ ਸੌ ਪਰਸੈਂਟ ਹੈ, ਚਾਹੇ ਉਹ ਇੱਕ ਮਹੀਨੇ ਦੀ ਸਜ਼ਾ ਹੋਵੇ, ਜ਼ਿੰਦਗੀ ਭਰ ਉਹਦਾ ਪਾਸਪੋਰਟ ਨਹੀਂ ਬਣਦਾ।
ਓਕੇ, ਹਾਂ, ਓਕੇ
ਸਜ਼ਾ ਯਾਫਤਾ ਮੁਲਜ਼ਮ ਹੈ, ਔਰ ਜੇ ਸਜ਼ਾ ਯਾਫਤਾ ਮੁਲਜ਼ਮ ਹੋਵੇ ਕਿਸੇ ਕੇਸਾਂ 'ਚ VOTING right ਵੀ ਖੋਇਆ ਜਾਂਦਾ ਹੈ।
ਓਕੇ, ਮੁੜ ਕੇ ਵੋਟ ਨਹੀਂ ਪਾ ਸਕੂ।
ਯੈਸ, ਇਹ ਮਜ਼ਾਕ ਨਾ ਸਮਝਣ। ਸੁਨੀਲ ਮੱਲਨ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਮੈਂ ਤੁਹਾਨੂੰ ਇੱਕ ਹੋਰ ਅੱਜ ਗੱਲ ਦੱਸਦੇ ਹਾਂ ਬੜੇ ਧਿਆਨ ਨਾਲ। ਜਿੰਨੇ ਵੀ ਫੇਕ ਚੈਨਲ ਬਣੇ ਆ, ਇਹ ਫੇਕ ਚੈਨਲ ਬੰਦ ਹੋਣ ਵਾਲੇ ਆ। ਜਿੰਨੇ ਫੇਕ ਆਈਡੀ ਬਣੇ ਆ, ਇਹ ਬਹੁਤ ਜਲਦੀ ਬੰਦ ਹੋਣ ਵਾਲੇ ਆ। ਤੁਹਾਡਾ ਆਧਾਰ ਕਾਰਡ, ਤੁਹਾਡਾ ਫੋਨ ਨੰਬਰ ਜਾਂ ਤੁਹਾਡਾ ਕੋਈ ਪੈਨ ਕਾਰਡ, ਕੋਈ ਆਈਡੀ ਪ੍ਰੂਫ ਅਟੈਚ ਹੋ ਕੇ ਤੁਹਾਡੇ ਇਹ ਆਈਡੀਆਂ ਬਣਿਆ ਕਰਨਗੀਆਂ ਔਰ ਤੁਸੀਂ ਕਬਜ਼ੇ 'ਚ ਆ ਜਾਓਗੇ। ਔਰ ਮੈਂ ਤੁਹਾਨੂੰ ਇਹ ਵੀ ਚੈਲੰਜ ਪਹਿਲਾਂ ਵੀ ਕਰ ਚੁੱਕਾ ਕਿ ਤੁਸੀਂ ਕਮੈਂਟਾਂ 'ਚ ਗਾਲਾਂ ਲਿਖ ਕੇ ਦਿਖਾਓ ਤੇ ਤੁਹਾਨੂੰ ਚੁਕਾ ਦਾਂਗੇ।